ਹੈਂ ਟਿਕਾ ਦੋ ਕਰਨਾ ਚਲੇ ਕੁੱਟ ਪਵੇ ਨਹੀਂ ਨਹੀਂ ਮਾਰ ਲਈ ਇੱਕ ਅੱਦਾ ਹੈ ਨਹੀਂ ਨਹੀਂ ਕੀ ਖਾਦਾ ਅੱਜ ਪਰ ਇਹ ਕਰਨੀ ਕਰ ਸਕਦਾ ਆਤਾ ਨਹੀਂ ਹੈ ਗਾਸੀ ਕਰੇ ਹੈ ਪਰ ਆਤਾ ਹੀ ਨਹੀਂ ਹੈ ਗਾਹ ਰੱਟਾ ਨਹੀਂ ਸੀਗਾ ਹਾਏ ਭੁੱਖਾ ਹੈ ਉਹ ਵਾਇਰਲ ਹੋ ਰਹੀ ਹੈ ਉਹ ਕਿਸੇ ਬੱਚੇ ਦੀ ਹੈ ਤੇ ਕੀ ਸਿਸਟਮ ਹੈ ਬ੍ਰਦਰ ਇਹ ਬੱਚਾ ਅਮਰਿਤ ਹੈ ਇਸ ਬੱਚੇ ਦੀ ਇਹ ਵੀਡੀਓ ਹੈ ਇਹ ਬੱਚਾ ਮੇਰੇ ਕੋਲ ਕਾਫੀ ਚੈੱਕ ਕਰਾਉਣ ਆਇਆ ਰੁਟੀਨ ਵਾਈ ਜਿਵੇਂ ਕੰਮ ਲੈਂਦੇ ਆ ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਮੈਂ ਇਹਦੀ ਵੀਡੀਓ ਬਣਾਵਾਂ ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ ਮੈਂ ਇਹਨੂੰ ਨੇਚਰਲੀ ਪੁੱਛਿਆ ਬੇਟੇ ਤੂੰ ਇਹ ਆ ਨਾ ਮੈਂ ਕੰਮ ਨਹੀਂ ਕੀਤਾ ਡਰਦਾ ਮਰਾ ਇਹਨਾਂ ਵੀ ਮੈਂ ਇਹ ਕੰਮ ਨਹੀਂ ਕੀਤਾ ਮੈਂ ਕਿਹਾ ਵੀ ਤੂੰ ਕੀਤਾ ਕਿ ਹੁਣ ਤੇਰੇ ਕੋਟ ਮਾਰੀਏ ਥੋੜੀ ਬਹੁਤ ਪਿਆਰ ਨਾਲ ਕਿਹਾ ਉਹ ਬੱਚੇ ਨੂੰ ਮੈਂ ਰਿਟੇਨ ਚ ਪੁੱਛ ਲਈਦਾ ਵੀ ਕੀ ਖਾ ਕੇ ਆਇਓ ਮੈਂ ਇਹਨੂੰ ਪੁੱਛਿਆ ਬੱਚੇ ਕੀ ਖਾ ਕੇ ਆਏ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ ਮੈਂ ਆਪਦੇ ਨਾਲ ਲਾਇਆ ਮੇਰੇ ਵੀ ਚੀਕ ਨੀਕ ਲਈ ਕਰੀ ਤਾਂ ਮੈਂ ਇਹਨੂੰ ਰਸੋਈ ਚ ਲੈ ਕੇ ਗਿਆ ਖਾਣਾ ਖਵਾਇਆ ਫਰਾ ਤੇ ਉਸ ਤੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ ਵਾਕਈ ਗੱਲ ਇਦਾਂ ਸੀ ਉਹਦੀ ਮੰਮੀ ਆਂਦੀ ਸਾਰਾ ਵੀ ਅਸੀਂ ਅਸੀਂ ਆ ਤਾਂ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ ਫਿਰ ਅਸੀਂ ਰਾਈਸ ਬਣਾਏ ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ ਸਵੇਰੇ ਸਵੇਰੇ ਰਾਈਸ ਬੱਚੇ ਨੇ ਨਹੀਂ ਖਾਧੇ ਤੇ ਬੱਚੇ ਨੇ ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ ਠੀਕ ਹੈ ਨਾ ਤੇ ਉਹ ਇਦਾਂ ਹੀ ਬੱਚੇ ਨਹੀਂ ਨਹੀਂ ਬੋਲਿਆ ਜਿੱਦਾਂ ਕਿਸੇ ਕੋਈ ਦਾਨੀ ਸੱਜਣੋਂ ਅਲੱਤਕਿੰ ਨੇ ਤਰੇ ਕਿ ਨੀ ਕੋਈ ਹਾਂ ਬਿਲਕੁਲ ਆ ਹੀ ਜਾਂਦੇ ਜਿਵੇਂ ਜਿਵੇਂ ਵੀਡੀਓ ਵਾਇਰਲ ਹੋ ਜਾਂਦੀ ਹੈ ਨਾ ਉਹ ਦਾਨੀ ਸੱਜਣੋਂ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਵਾਰ ਨੇ ਉਹਨਾਂ ਦੇ ਅਕਾਊਂਟ 'ਚ ਜਿਹੜਾ ਪਾਈ ਜਾਂਦੇ ਲੋਕ ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਸੱਜਣ ਧੰਨਵਾਦ ਹੈ ਜੀ ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ ਕਿਉਂਕਿ ਕਈ ਸਕੀਮਾਂ ਇਦਾਂ ਦੀਆਂ ਆ ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ ਕਿਤੇ ਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵੈਰ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਉਹ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ ਮੈਨੂੰ ਕਿਸੇ ਨਾ ਡੇਡੀਆਂ ਨਾਲ ਗੱਲ ਹੋਈ ਸੀ ਉਹਾਂ ਦੇ ਬੜੀਆਂ ਸਕੀਮਾਂ ਸਰ ਦੇ ਇਸ हिसाब ਨਾਲ ਮਿਲੋ ਤੁਸੀਂ ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆ ਹਾਲਾਤ ਆ ਕਿੰਨੇ ਜਰੂਰ ਮਦਦ ਕਰਨਗੇ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਲਖਮੀਂਦਰ ਸਿੰਘ ਹੈ ਜੀ ਸਾਕੇ ਕਿ ਅੱਜ ਤੋਂ ਬਿਨਾਂ ਬੱਚੇ ਸਕੂਲ ਚਲੇ ਗਏ ਕੀ ਕਾਰਨ ਕੀ ਬਣਿਆ ਕਾਰਨ ਅੱਧਾਰੀ ਰਾਤ ਨੂੰ ਵਿਸ਼ੇਸ਼ ਗੈਸ ਵੈਸ ਅੱਧਾਰੀ ਗਿਆ ਸੀ ਮੇਰੇ ਰਾਤ ਲੇਟ ਆਇਆ ਅੰਦਰ ਉਹ ਨਹੀਂ ਰਹਾ ਗਿਆ ਤੇ ਚੱਕ ਕੇ ਰੰਦ ਦੇ ਮੈਂ ਰਾਤ ਲਿਆ ਨਹੀਂ ਸਕਿਆ ਮੈਂ ਚੱਲਦੇ ਨੇ ਲਿਆਵਾਂਗੇ ਫਿਰ ਕੋਈ ਪਾਣੀ ਜਗਗਨ ਚਰਨ ਕੋ ਚੱਕੀ ਖੋਲੀ ਟਾਟਾ ਰਹਾ ਵਾ ਤੇ ਇਸ ਕਰ ਨੂੰ ਮੈਂ ਚਲੇ ਗਿਆ ਕੰਮ ਤੇ ਤੇ ਇਹ ਮਗਰੋਂ ਅੱਜ ਗਿਆ ਨਹੀਂ ਤੇ ਘਰੋਂ ਇਥੋਂ ਪੁੱਛਣਾ ਲਗਵਾਂ ਤੁ ਕਿਸੇ ਕੋ ਤੇ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈਗਾ ਵੀ ਅਸੀਂ ਗੰਢ ਚੱਕੀ ਤੇ ਜੇ ਹੁੰਦਾ ਤੇ ਜਰੂਰ ਅਸੀਂ ਦੇ ਦਿੰਦੇ ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਐਨਾਂ ਜੀ ਜੋ ਗਰੀਬੀ ਹੋਣਾ ਦਾ ਪਤਾ ਹੀ ਮੈਨੂੰ ਗਿਆਈ ਨਹੀਂ ਇਧਿਆਟੀ ਨਾਲ ਕੁਝ ਬੰਦਦਾ ਨਹੀਂ ਕੋਈ ਇਹੋ ਜਿਹਾ ਸਮਾਂ ਆ ਜਾਂਦਾ ਕਈ ਭੁੱਖੇ ਜਾਣੇ ਪੈਂਦਾ ਦੇ ਵੀ ਪਤਾ ਲੱਗਾ ਕਿ ਤੁਹਾਡੇ ਅੱਖਾਂ ਦੀ ਵੀ ਕੋਈ ਪ੍ਰੋਬਲਮ ਹੈ ਕਿਸੇ ਨਾਲ ਕੀ ਕਾਰਨ ਕੀ ਸੀਗਾ ਅੱਖਾਂ ਦਾ ਕਾਰਨ ਹੀ ਸਪਰੇਅ ਦਾ ਕਾਰਨ ਸੀ ਮੈਂ ਸਪਰੇਅ ਕਰਦਾ ਤੇ ਉਹ ਅੱਖਾਂ ਚ ਪੈ ਗਈ ਤੇ ਰिएक्शन ਕੀਤਾ ਉਹਨੇ ਤੇ ਉਹਦੇ ਕਾਰਨ ਮੇਰੀ ਨਿਗਾਹ ਸੇ ਦੇਖਣਾ ਬਹਿ ਗਈ ਸੀ ਨਾ ਦਿਖਣਾ ਬੰਦ ਹੋ ਗਿਆ ਜਿਆ ਕਿੰਨੇ ਬੱਚੇ ਨੇ ਤੁਹਾਡੇ ਦੋ ਹੈ ਜਦੋਂ ਦੀ ਵੀਡੀਓ ਵਾਇਰਲ ਹੋਈ ਹੈ ਕਿਸੇ ਨੇ ਤੁਹਾਡੀ ਬਾਹੜੀ ਹਾਂਜੀ ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਕੋਈ ਜਿਵੇਂ ਵੀ ਮੇਰੇ ਆਗੇ ਪੱਤਰਕਾਰ ਆਗੇ ਮਾਸੇਮੇ ਆਰਪੋਰੇ ਜਿਵੇਂ ਦੀ ਕੇਂਦਰ ਕੋਈ ਅਰਥ ਕਰ ਸਕਦੇ ਜਰੂਰ ਕਰਾਂ ਬਹੁਤ ਜ਼ਿਆਦਾ ਝੰਡੋੜਿਆ ਗਿਆ ਆਟਾ ਸਾਡੇ ਕੋਲ ਨਹੀਂ ਹੈ ਕੀ ਕਹਿਣਾ ਚਾਹੂਗੀ ਹਾਂ ਜੀ ਸਾਰੇ ਬਹੁਤ ਵੀਡੀਓ ਵਾਇਰਲ ਹੋਈ ਹੈ ਇਸ ਚੀਜ਼ ਤੇ ਬਹੁਤ ਚੰਗੋਚੀ ਹੁੰਦੀ ਹੈ ਕਿ ਲੋਕੀ ਲੰਗਰ ਬਾਹਰ ਬਹੁਤ ਲੰਗਰ ਲਾ ਰਹੇ ਹਨ ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖਣ ਪਹਿਲਾਂ ਪਿੰਡ ਦੇ ਬੱਚਿਆਂ ਨੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਕਰਨੀ ਆ ਭੁੱਖਾ ਆ ਗਿਆ ਹਾਂ ਹਾਂਜੀ ਇਹਦੇ ਕਰੋ ਤੁਸੀਂ ਫਿਰ ਜਾ ਹਸਪਤਾਲ ਕੀਤੀ ਹਾਂਜੀ ਹਾਂਜੀ ਕੀਤੀ ਉਹ ਕਹਿ ਰਹੇ ਸੀ ਦੋ ਘਰਾਂ ਤੋਂ ਆਟਾ ਸਵੇਰ ਲੈਣ ਵੀ ਗਏ ਆ ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ ਫਿਰ ਬੱਚਿਆਂ ਨੂੰ ਅਸੀਂ ਚੋਲ ਬਣਾ ਕੇ ਦਿੱਤੇ ਤੇ ਬੱਚਾ ਚੋਲ ਖਾ ਕੇ ਨਹੀਂ ਆਇਆ ਫਿਰ ਜਿਹੜੀਆਂ ਕਈ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਹੈਗੇ ਨੇ ਉਹਨਾਂ ਨੂੰ ਇਹਨਾਂ ਦੀ ਬਾਹ ਫੜਨ ਬਾਰੇ ਕੀ ਕਹੋਗੇ ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਹੈ ਤੇ ਇਹ ਵੀ ਇਹਨਾਂ ਬੱਚਿਆਂ ਸਾਰਿਆਂ ਦੀ ਬਾਹ ਫੜੋ ਜਿਹੜੇ ਆਪਾਂ ਵੇਸ ਫਲੰਗਰ ਵੱਧ ਲਾਉਨੇ ਆ ਉਹਨਾਂ ਚੀਜ਼ਾਂ ਨੂੰ ਨਾਲ ਲਾਓ ਇਹਨਾਂ ਬੱਚਿਆਂ ਨੂੰ ਸੋਚਦੇ ਹੋ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ ਕਿਤੋਂ ਦੀ ਹੈ ਕਿਹੜੇ ਏਰੀਆ ਦੀ ਕਿਤੋਂ ਨਾਲ ਸੀ ਹਾਂਜੀ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇਖੇ ਨੋਲਦੀ ਹੈ ਜੋ ਕਿ ਡਿਸਟ੍ਰਿਕਟ ਫਲੋਸਪੁਰ ਦੇ ਵਿੱਚ ਪੈਂਦਾ ਹੈ ਬਲਾਕ ਮੰਮਦੋਟੇ ਸਕੂਲ ਦਾ ਹਾਂਜੀ ਇਹ ਵੀਡੀਓ ਬਿਲਕੁਲ ਸੱਚ ਹੈ ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ ਫਿਰ ਅਸੀਂ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ ਕਿਉਂਕਿ ਮਿੱਡੇ ਬੀਲ ਬਣ ਰਿਹਾ ਸੀਗਾ ਹਲੇ ਰੈਡੀ ਨਹੀਂ ਸੀਗਾ ਫਿਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਦਿਨ ਵੀ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ ਫਿਰ ਅਸੀਂ ਇਹਨਾਂ ਛੋਟੇ ਬੱਚਿਆਂ ਨੂੰ ਖਾਣਾ ਜਲਦੀ ਖਵਾ ਖਵਾ ਦਿੰਦੇ ਆ ਤੁਸੀਂ ਇਹਨਾਂ ਦੇ ਮਾਤਾ ਪਿਤਾ ਨਾਲ ਤੁਦਲਬਾਤ ਕੀਤੀ ਵੀ ਇਹ ਜੀ ਗੱਲ ਹੈ ਘਰ ਦੇ ਵਿੱਚ ਆਟਾ ਨਹੀਂ ਜਾਂ ਹਾਂਜੀ ਹਾਂਜੀ ਇਹਦੇ ਮੰਮਾ ਨੂੰ ਬੁਲਾਇਆ ਸੀ ਬਾਅਦ ਵਿੱਚ ਉਹਦੀ ਮੰਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ ਉਹ ਦੱਸ ਰਹੀ ਸੀ ਆਂ ਦੀ ਮਦਰ ਕਿ ਸਾਡੇ ਘਰ ਅਜਾਟਾ ਨਹੀਂ ਸੀਗਾ ਮੈਡਮ ਮੈਂ ਗਲੀ ਘੁਆਂਡ ਦੋ ਤਿੰਨ ਘਰਾਂ ਚ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰ ਆਟਾ ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਕੋਈ ਦੰ ਨਹੀਂ ਸੱਜਣ ਲੱਗਿਆ ਹਾਂਜੀ ਹਾਂਜੀ ਕਾਫੀ ਲੋਕ ਜਿੰਨੀ ਕੋ ਹੈਲਪ ਜੋਗੇ ਹੈਗੇ ਸੀ ਲੋਕਾਂ ਨੇ ਉਹਨਾਂ ਦੀ ਹੈਲਪ ਬਹੁਤ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ ਸਿਕਾਵੇ ਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੂਬਾ ਸਰਕਾਰ ਨੂੰ ਬੱਚੇ ਦੀ ਹਾਲ ਬਾਰੇ ਕੀ ਇਨਕੁਆਇਰੀ ਕਰੋਗੇ ਹਾਂਜੀ ਪੰਜਾਬ ਸਰਕਾਰ ਤਾਂ ਸਮੇਂ-ਸਮੇਂ ਤੇ ਬੱਚਿਆਂ ਨੂੰ ਬਹੁਤ ਸਹਾਇਤਾ ਦੇ ਰਹੀ ਹੈ ਬੱਚਿਆਂ ਵਾਸਤੇ ਮੀਡੇ ਮੀਲ ਸਕੂਲਾਂ ਵਿੱਚ ਮਈਆ ਹੁੰਦਾ ਹੈ ਜੋ ਕਿ ਬੱਚੇ ਇੱਥੋਂ ਖਾ ਕੇ ਜਾਂਦੇ ਨੇ ਕਈ ਵਾਰੀ ਤਾਂ ਇਹ ਜੀ ਕੰਡੀਸ਼ਨ ਹੁੰਦੀ ਕਿ ਬੱਚੇ ਡਿਫਨ ਚ ਕਹਿੰਦੇ ਮੈਡਮ ਸਾਨੂੰ ਘਰ ਵਾਸਤੇ ਵੀ ਪਾ ਦਿਓ ਜਿਸੀਂ ਘਰ ਵੀ ਲੈ ਕੇ ਜਾਣਾ ਹੈ ਜੋ ਬਚਦਾ ਹੈ ਅਸੀਂ ਬੱਚਿਆਂ ਨੂੰ ਹੀ ਪਾ ਦਿੰਦੇ ਇਹਨਾਂ ਦੇ ਡਿਫਨ ਚ ਕੀ ਕਾਰਨ ਕੀ ਹੈ ਕਿ ਹਾਲਾਤ ਕਰਕੇ ਇਸ ਤਰ੍ਹਾਂ ਦੇ ਹੋ ਗਏ ਨੇ ਇਹ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਦੇ ਕਰਦੇ ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਣਦਾ ਜੇ ਦੋਨੇ ਜਾਂਦੇ ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ ਕਿਉਂਕਿ ਦਿਹਾੜੀ ਹੋਣੀ ਮਜ਼ਦੂਰੀ ਦਿਹਾੜੀਆਂ ਵਧਦੀਆਂ ਹੀ ਨੇ ਪਈਆਂ ਜਿਹੜਾ ਘਰ ਦੇ ਖਰਚੇ ਪੂਰੇ ਹੋ ਸਕਣ ਕਿੰਨੇ ਬੱਚੇ ਨੇ ਤੁਹਾਡੇ ਬੱਚੇ ਵੀਰੇ ਮੇਰੇ ਦੋ ਹੀ ਨੇ ਇਹ ਕਾਰਨ ਕੀ ਹੋਦਣ ਨੂੰ ਕੁਛ ਭੇਟ ਜਾਣਾ ਪਿਆ ਸੀ। ਵੀਰੇ ਉਸ ਦੇ ਨਾਟਕ ਰਹਿਗਾ ਨਹੀਂ ਸੀ ਆਂਦਾ ਸੀ ਮੰਮਾ ਮੈਨੂੰ ਰੋਟੀ ਬਣਾ ਦੇ ਮੈਂ ਪੁੱਤ ਆਟਾ ਹੈਗਾ ਨਹੀਂ ਆਟਾ ਅੰਡਾ ਅੰਡਾ ਤੋ ਵੀ ਕਿਸੇ ਤੋਂ ਨਹੀਂ ਮਿਲਿਆ। ਆਂਦੇ ਭਾਂਜੀ ਆਟਾ ਸਾਡੇ ਘਰੇ ਨਹੀਂ ਹੈਗਾ ਸਾ ਸਾਡੀ ਮੰਮੀ ਕਹੀ ਸੀ ਆਟਾ ਲੈਣਾ ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਉਧਰ ਹੀ ਭੇਜਣਾ ਪੈ ਗਿਆ ਬੱਚੇ ਨੂੰ ਕਿਉਂਕਿ ਸਾਡਾ ਨਹੀਂ ਜੇ ਕਰਦਾ ਸੀ ਵੀ ਆਪਣੇ ਪੁੱਤ ਨੂੰ ਇਦਾਂ ਭੇਜੀਆਂ ਸਾਡਾ ਵੀ ਕਾਜਾ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਿਹਾ ਅੱਜ ਜੇ ਕੁਝ ਹੁੰਦਾ ਤੇ ਅਸੀਂ ਵਾਜੇ ਨੂੰ ਬਣਾ ਕੇ ਭੇਜਦੇ ਟਿਫਨ ਭੇਜ ਦੇ ਜਾ ਖਾ ਕੇ ਕੁਝ ਭੇਜਦੇ ਜਿੰਨੇ ਜੋਗੇਨ ਕੱਚ ਕਮਾਉਣ ਵਾਲੇ ਕਿੰਨੇ ਜੀਨੇ ਦੋ ਹੀ ਕਮਾਉਣ ਵਾਲੇ ਨੇ ਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀ ਅੱਖਾ ਖਰਾਬ ਇੰਨੀਆਂ ਹੋ ਗਈਆਂ ਸੀ ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਸਾਡੀ ਚੀਜ਼ ਹੈਗੀ ਕਿੱਥੇ ਕਿੱਥੇ ਨਹੀਂ ਜੋ ਕੱਪੜਾ ਲੀੜਾ ਸਾਰੇ ਇਹਨੂੰ ਖੁਦ ਨੂੰ ਪੜਵਾਉਣਾ ਸਾਨੂੰ ਪੈਂਦਾ ਸੀ ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇੰਦੀ ਅੱਖਾਂ ਤੋਂ ਦਿਸਣਾ ਹੀ ਇਹਨਾਂ ਨੂੰ ਬੰਦ ਹੋ ਗਿਆ ਸੀ ਦਵਾਈ ਇੰਦੀ ਚੱਲਦੀ ਰਹੀ ਫਾਜ਼ਲ ਕੀ ਜਲਾਲਾ ਵਾ ਫਾਜ਼ਲ ਕੀ ਦਿੱਲੀ ਵਾਲੇ ਡਾਕਟਰ ਕੋਲ ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿਚਨੋਂਗਾ ਪੈ ਜਾਂਦੇ ਸੀ ਕਿਉਂਕਿ ਪੈਸੇ ਆਂਦੇ ਕਰਨ ਵੀ ਨਹੀਂ ਪੈਸੇ ਹੈਗੇ ਸੀ ਦਵਾਈ ਵੀ ਨਹੀਂ ਲਿਆਦ ਕੀ ਜਾਂਦੇ ਸੀ ਵੀਡੀਓ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣਾਂ ਨੂੰ ਕੋਈ ਬਾਤ ਪਈ ਹੈ ਵੀਰ ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ ਕੋਈ ਵੀ ਆਂਦੇ ਸਿਸਿ ਆਵਾਂਗੇ ਜਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਯੋਗ ਹੋਏ ਤੇ ਹਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਵੀ ਹਾਂਜੀ ਭੈਣ ਜੀ ਨਾ ਕਿ ਫੋਨਾਂ ਤੇ ਮਦਦ ਕਰਦੇ ਆ ਕਿ ਜਿੰਨੇ ਯੋਗ ਹੈਗੇ ਭੈਣ ਜੀ ਅਸੀਂ ਤੁਹਾਡੀ ਜਰੂਰ ਮਦਦ ਕਰਾਂਗੇ